ਹਾਊਸ ਫੈਡ ਬਨੌਰ ਸੋਸਾਇਟੀ ਵਿੱਚ ਆਪਣੇ ਮਿੱਤਰ ਦੇ ਫਲੈਟ ਤੋਂ ਵਾਪਸ ਪਰਤ ਰਹੇ ਕਸ਼ਮੀਰੀ ਵਿਦਿਆਰਥੀਆਂ ਦੇ 10 ਤੋਂ 12 ਦੇ ਕਰੀਬ ਵਿਅਕਤੀਆਂ ਵੱਲੋਂ ਕੀਤਾ ਗਿਆ ਹਮਲਾ मैंने रात वीडियो डाली थी जिसमें आप बोल रहे थे कि हम अनसेफ वो जी एक्चुअली चीज़ ऐसी हुई थी कि देखिए मैं यहाँ पे सब कश्मीरीों की तरफ से बात करने के लिए आया हूँ इनकी तरफ से तो चीज़ ऐसी थी कि रात के लगभग तीन से चार बजे के करीब कोई लो हरियाणवी लो लड़के थे जो तब तक अन थे उन्होंने क्या करा कि उनकी कुछ बर्थडे पार्टी हो रही होगी कुछ हो रही होगी तो वो आपस में एक दूसरे के साथ लड़ने लगे कुछ ड्रिंक विंक की होगी शायद कुछ वजह से लड़ने लगे तो इसी में ऑल ऑफ अ सडन एक कश्मीरी बंदा अपने दोस्त के फ्लैट से अपने फ्लैट पे वापस जा रहा था तो उन्होंने ऑल ऑफ अ सडन उसको ड्रैग करा और उसको मारना स्टार्ट किया उसकी पीठ में जो भी मारा वेपन वेपन से हमला किया जैसे तैसे उसको वहीं छोड़ दिया फिर हम सारे सोए थे हमें इन्फॉर्म करा फ़ोन करके बोला इन्होंने कि इसको लगी है इसको बचाओ तो हम गए उसको वहाँ से निकाला उसको हॉस्पिटल लिया उसी टाइम पुलिस भी आ गई उनको फ़ोन किया उसी टाइम पुलिस भी आ गई और उन जो जिन्होंने उसको मारा था उनको उसी टाइम पे उठा के ले गए और वो अभी भी पुलिस की कस्टडी के अंदर गया तो ऐसा इशू है ਤੋ ਜੈਸੇ ਅਭੀ ਸ਼੍ਰੀਨਗਰ ਮੇਂ ਹੂਆ ਹੈ ਕੇ ਉਸਸੇ ਜੋੜ ਰਹੇ

हमारे साथ भी पूरा कॉन्टैक्ट रखा कि कौन था कौन नहीं था और क्या प्रॉब्लम होगी पुलिस की तरफ से पूरी आपके में। दिल में पहले डर था कि आप भी ऐसे हैं जी नहीं नहीं डर की तो कोई बात नहीं क्योंकि हमें पता है हम इतने साल से पंजाब में रहते आ रहे हैं जबकि हम जैसे हमारा घर है कश्मीर में वैसे ही हमारा पंजाब ऐसा जैसे हम कश्मीर को मानते हैं वैसे हम पंजाब को मानते हैं वैसा कोई इशू नहीं है और पूरा लोकल्स की तरफ से भी पूरा सपोर्ट है सुबह से बहुत सारे लोकल्स मिले भी उन्होंने भी बोला आपको हमारी तरफ से पूरा सपोर्ट है थैंक यू तो मैं ਸਰ ਅਜੇ ਇੱਥੇ ਬਨੂਰ ਹਾਊਸਫੈਡ ਆਇਓ ਮੰਨ ਲਾ ਕੀ ਇਹ ਟੀਮ ਚੈਕਿੰਗ ਹੈਗੀ ਸਾਡੀ ਇੱਥੇ ਜਿਹੜੇ ਨਾਕਾ ਲਾਇਆ ਹੋਇਆ ਬਾਹਰ ਤੇ ਅੰਦਰ ਵੀ ਜਿਹੜਾ ਹੈਗਾ ਚੈੱਕ ਚੈਕਿੰਗ ਕਰ ਰਹੇ ਆ ਕੋਈ ਛੱਕੀਪੀਕਲ ਹੈਗੇ ਉਹਨਾਂ ਦੀ ਚੈਕਿੰਗ ਕਰਾ ਰਹੇ ਆ ਫਿਰ ਕੱਲ ਵੀ ਰਾਤ ਨੂੰ ਏਸੀ ਗੇਟ ਤੇ ਕੋਈ ਲੜਾਈ ਚ ਹੋ ਗਈ ਆ ਉਹ ਲੜਾਈ ਹੋਈ ਸੀਗੀ ਇੱਥੇ ਆਪਸ ਵਿੱਚ ਇਹਨਾਂ ਦੇ ਮੁੰਡੇ ਜਿਹੜੇ ਚਤਕਾਰਤ ਵਿੱਚ ਸਰ ਉਹਦਾ ਕਾਰਨ ਕੀ ਸੀ ਇਹਦਾ ਜਿਹੜਾ ਕਾਰਨ ਇਹ ਪਤਾ ਲੱਗਾ ਹੈਗਾ ਵੀ ਇਹ ਸਾਈਡ ਦੇਣ ਤੋਂ ਗੱਡੀ ਲਾ ਕੇ ਮੋੜੇ ਖੜੇ ਸੀਗੇ ਤੇ ਉਹ ਮੋਟਰਸਾਈਕਲ ਮੁੰਰੇ ਉਨੀ ਲਾ ਕੇ ਸ਼ੀਸ਼ੇ ਦਾ ਹੱਤ ਮਾਰਿਆ ਉਥੋਂ ਇਹਨਾਂ ਦਾ ਥੋੜੀ ਬੋਦੀ ਟਕਰਾਅ ਲਾਜ਼ੀ ਪਈ ਆ ਤੇ ਇਹਨਾਂ ਨਾਲ ਝਗੜਾ ਹੋਇਆ ਜਿਲ੍ਹਾ ਹੀ ਐਫਆਰ ਦਰਜ ਕਰਤੀ ਹੈ ਤੇ ਇਸ ਤੇ ਅਰੈਸਟ ਵੀ ਕੀਤਾ ਕਿਸੇ ਨੇ ਹਾਂ ਤਿੰਨ ਬੰਦੇ ਰੈਸਟ ਕੀਤੇ ਇਹਦੇ ਵਿੱਚ ਟੋਟਲ ਕਿੰਨੇ ਬੰਦੇ ਸੀ ਇਹਦੇ ਵਿੱਚ ਚਾਰ ਬੰਦੇ ਵਾਈਟ ਵੀ ਹੈਗੇ ਆ ਤਿੰਨ ਬੰਦਿਆਂ ਤੇ ਜਿਹੜਾ ਹੈਗਾ ਅਰੈਸਟ ਕੀਤੇ ਹੈਗੇ ਆ ਪਰ ਜਿਸ ਤਰ੍ਹਾਂ ਇਸ ਮਾਮਲੇ ਨੂੰ ਜਿਹੜਾ ਇੱਕ ਚੋਰੀ ਕੋਈ ਕੁਝ ਕਰਨ ਦੀ ਕੋਸ਼ਿਸ਼ ਨਹੀਂ ਕੋਈ ਏਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਉਹਨਾਂ ਦਾ ਕੋਈ ਉਹ ਨਹੀਂ ਹੈਗਾ ਉਹ ਦੇ ਨਾਲ ਲਾ ਕੇ ਨਹੀਂ ਜੁੜੇ ਜਾਵੇ ਸਰ ਇਹ ਸਟੂਡੈਂਟ ਹੀ ਸੀਗੇ ਜਾਂ ਕੋਈ ਨਹੀਂ ਸਟੂਡੈਂਟ ਸੀਗੇ ਇਹ ਆਪ ਸਿਚਨਾਂ ਦੀ ਮੇਰੇ ਸਾਈਡ ਦੇਣ ਤੋਂ ਟਕਰਾਰ ਵਾਜੀ ਜਾਂਦੀ ਤੇ ਇੱਕ ਸਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਕਿ ਬਿਨਾ ਵੈਰੀਫਿਕੇਸ਼ਨ ਤੋਂ ਜਿਹੜੇ ਇੱਥੇ ਰੁਕੀ ਰਹੇ ਸੀ ਕਿ ਹੁਣ ਵੀ ਇਹ ਚਾਹੇ ਕੁਝ ਹੈਗਾ ਜਾਂ ਸਾਰੇ ਨਹੀਂ ਨਹੀਂ ਅਹੀ ਕਰਾਉਂਦੇ ਰਹਿੰਦੇ ਹੈਗੇ ਇਹ ਚੈਕਿੰਗ ਫਿਰ ਵੀ ਹੁਣ ਮੈਂ ਐਸਐਚਓ ਸਾਹਿਬ ਨੂੰ ਗਿਆ ਵੀ ਇਹਦੇ ਬਾਰੇ ਦੁਆਰਾ ਇਹ ਦੁਆਰਾ ਚੈਕਿੰਗ ਕਰਵਾਈ ਜਾਵੇ ਜਿਸ ਵੇਲੇ ਹੁੱਲੜ ਬਾਜੀ ਹੋਈ ਹੈ ਇਹਦੇ ਵਾਸਤੇ ਜਿਹੜੇ ਹਾਊਸਫੈਟ ਚ ਰਹੇ ਨੇ ਉਹਨਾਂ ਨੇ ਸੰਦੇਸ਼ ਕੋਈ ਭਾਈ ਇਹੀ ਆ ਵੀ ਆਪਣੀ ਜਿਹੜੇ ਰਹਿ ਰਹੇ ਹੈਗੇ 25 ਸਟੂਡੈਂਟ ਰਹਿਗੇ ਜਿਨ੍ਹਾਂ ਦੇ ਫਲੈਟ ਹੈਗੇ ਆ ਉਹ ਆਪਣੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ ਇਹਦਾ ਹੀ ਪਰਚਾ ਪੁਲਿਸ ਆਪਣੀ ਕਾਰਵਾਈ ਕਰੂਗੀ ਦੇ ਥੈਂਕ ਯੂ ਰੋਜ਼ਾ ਚੈੱਕ ਕਰਨਾ ਜੀ ਟ੍ਰਾਇਲ ਜੀ ਟ੍ਰਾਇਲ ਜੀ ਕੋਲ ਸਾਹਮਣੇ ਮਨਾਗਾ ਬੰਦੇ ਸਾਰੀ ਕਿ ਜਿਹੜਾ ਇੱਥੇ ਰਾਤੀ ਝਗੜਾ ਹੋਇਆ ਉਹਨੂੰ ਲੈ ਕੇ ਕੋਈ ਸਹਿਮੇ ਹੋਏ ਸੀ ਤੇ ਉਸ ਦਾ ਕੀ ਤੇ ਪੁਲਵਾਵਾਂ ਨਾਲ ਵੀ ਜੋੜਿਆ ਜਾ ਰਿਹਾ ਸੀ ਕਰ ਵੈਲਗਾਮ ਤੇ ਜੋ ਵੈਲਗਾਮ ਤੇ ਜਿਹੜਾ ਦੋ ਦਿਨ ਪਹਿਲਾਂ ਕੀ ਕਹਿਣਾ ਚਾਹੀਦਾ ਨਹੀਂ ਰਾਤ ਜੋੜੀ ਇੱਕ ਲੜਾਈ ਹੋਈ ਆ ਉਹ ਨਾਰਮਲ ਸੀ ਉਹ ਇੱਥੇ ਬੱਚੇ ਬਰਥਡੇ ਮਨਾ ਰਹੇ ਸੀ ਤੇ ਉਹਨਾਂ ਦੀ ਆਪਸ ਚ ਪਹਿਲਾਂ ਬਹਿਸ ਹੋਈ ਆ ਬਹਿਸ ਤੋਂ ਬਾਅਦ ਇੱਕ ਦੋ ਮੁੰਡਿਆਂ ਨੇ ਸ਼ਰਾਰਤ ਕੀਤੀ ਉਹ ਤੈਸ਼ ਚ ਆ ਕੇ ਫਿਰ ਉਹ ਇੱਥੇ ਇੱਕ ਦੋ ਮੁੰਡੇ ਜਿਹੜੇ ਸੈਰ ਕਰ ਰਹੇ ਸੀ ਜਾਂ ਆਪਣੇ ਫਲੈਟ ਚ ਜਾ ਰਹੇ ਸੀ ਤੇ ਉਹਨਾਂ ਨਾਲ ਉਹਨਾਂ ਨੇ ਹੱਥੋਂ ਪਾਈ ਕੀਤੀ ਇੱਕ ਮੁੰਡੇ ਦੀ ਕੁੱਟਮਾਰ ਹੋਈ ਆ ਉਹਦੇ ਚ ਅਸੀਂ ਐਫ ਆਈ ਆਰ ਨੰਬਰ ਦਰਜ ਕਰਕੇ ਤੇ ਅਸੀਂ ਬੰਦੇ ਅਰੈਸਟ ਕਰ ਲਏ ਆ ਤੇ ਬਾਕੀ ਇੱਥੇ ਬਹੁਤ ਵਧੀਆ ਮਾਹੌਲਾ ਹਾਊਸਪੈਟ ਚ ਤੇ ਸਾਡੀ ਰੂਟੀਨ ਚ ਚੈਕਿੰਗ ਹੁੰਦੀ ਰਹਿੰਦੀ ਆ ਐਦਾਂ ਦੀ ਕੋਈ ਗੱਲ ਨਹੀਂ ਕੀ ਇਹਨਾਂ ਪਤਾ ਲੱਗਿਆ ਸੀ ਇਹਨਾਂ ਨੇ ਕੋਈ ਵੀਡੀਓ ਵ ਨਹੀਂ ਕੋਈ ਤਾਂ ਨਹੀਂ ਗੱਲ ਨਹੀਂ ਮੇਰੀ ਰਾਤ ਤੋਂ ਵੀ ਗੱਲ ਹੋਈ ਸੀ ਇਹਨਾਂ ਨਾਲ ਹੁਣ ਵੀ ਗੱਲ ਹੋਈ ਹੈ ਤੇ ਇਹਦੇ ਵਿੱਚ ਸਪੈਸ਼ਲ ਸਾਡੇ ਐਸਪੀ ਹੈਡਕ quart ਸਾਹਿਬ ਵੱਲੋਂ ਵੀ ਇਵਨ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਬਾਕੀ ਸਾਰੇ ਸਾਡੇ ਵਧੀਆ ਅਸੀਂ ਇੱਕ ਦੋਸਤਾਂ ਜਿਹੇ ਤਰ੍ਹਾਂ ਰਹਿੰਦੇ ਆ ਜਦੋਂ ਵੀ ਇਹਨਾਂ ਨੂੰ ਕੋਈ ਲੋੜ ਹੁੰਦੀ ਹੈ ਮੈਨੂੰ ਫੋਨ ਕਰ ਲੈਂਦੇ ਆ ਤੇ ਬਹੁਤ ਵਧੀਆ ਮਾਹੌਲਾ ਇੱਥੇ ਚੰਗੇ ਮੁੰਡੇ ਆ ਤੇ ਚੰਗੇ ਕਾਲਜਾਂ ਚ ਪੜਨਾ ਆ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز